ਬਣਾਉਣਾ
ਸੋਨੇ ਦੀ ਦੁਕਾਨ, ਗੋਲਡ ਦੀ, ਜਿਹਨੂੰ ਸੁਨਿਆਰਾ ਵੀ ਕਹਿ ਦਿੰਦੇ ਆ। ਆਹ ਦੇਖ, ਉੱਪਰ ਛੱਤ ਦੇ ਕਿੰਨੀ ਉੱਚੀ ਆ, ਦੇਖਿਆ? ਆਹ ਸੰਦੂਕ ਪੁਰਾਣਾ ਰੱਖਿਆ ਹੋਇਆ। ਟੇਲਰ ਮਾਸਟਰ ਮਾਲਕ ਸਰਦੂਲ। ਆਹ ਦੇਖ ਟੇਲਰ, ਜਿਹਨੂੰ ਸੂਟ ਵਗੈਰਾ ਸੀਂਦੇ ਹੁੰਦੇ ਆ। ਚੰਨਨ ਸਿੰਘ ਰਾਮਗੜੀਆ, ਜਿਹਨੂੰ ਤਰਖਾਨ ਆ ਗਏ। ਆਹ ਦੇਖ, ਬੈੱਡ ਬਣਾਉਂਦੇ ਨੇ ਇਹ, ਇਹ ਜਿਹਨੂੰ ਤਰਖਾਨ ਕਹਿ ਦਿੰਦੇ ਹੁੰਦੇ ਆ। ਹਕੀਮ ਪਤਾ ਕਿਹਨੂੰ ਕਹਿੰਦੇ ਹੁੰਦੇ ਆ? ਡਾਕਟਰ ਦੀ ਦੁਕਾਨ ਆ ਇਹ। ਉਹ ਡਾਕਟਰ ਨੇ ਬਾਂਹ ਚੈੱਕ ਕਰਦੇ ਨੇ। ਸਹਿਜ, ਤੂੰ ਤਾਂ ਕਦੇ ਦੇਖਿਆ ਨਹੀਂ ਹੁੰਦਾ, ਅੱਗੇ ਉਸ ਤਰ੍ਹਾਂ ਦੇ ਟੀਵੀ ਹੁੰਦੇ ਸੀਗੇ, ਜਿਸ ਤਰ੍ਹਾਂ ਅੱਜ ਕੱਲ੍ਹ ਕੰਪਿਊਟਰ ਚੱਲ ਗਏ, ਇਹਦੇ ਨਾਲ ਕਰਦੇ ਹੁੰਦੇ ਸੀਗੇ।
ਰੇਡੀਓ। ਆ ਮਤਲਬ ਹਾਂ ਦੇਖਦੇ ਨਾ।
ਆਹ ਚਰਖਾ ਹੋ ਗਿਆ, ਪਤਾ ਕਿਸ ਤਰ੍ਹਾਂ ਚੱਲਦਾ? ਥੱਲੇ ਦੀਵਾ ਮੋਮਬੱਤੀ ਰੱਖ ਕੇ ਤਾਂ ਚੱਲ ਜਾਂਦਾ, ਆਟੋਮੈਟਿਕ ਚੱਲ। ਅੱਗੇ ਇਦਾਂ ਦੇ ਬਰਤਨ ਹੁੰਦੇ ਸੀਗੇ ਸਾਰੇ। ਆਹ ਦੇਖ, ਗਲਾਸੀ ਦੇਖ ਕਿੰਨੀ ਸੋਹਣੀ ਆ, ਗਲਾਸੀ ਹੋ ਗਈ। ਆਹ ਸੇਮੀਆਂ ਕੱਢਣ ਵਾਲਾ ਹੋ ਗਿਆ। Welcome back to my channel friends. ਅੱਜ ਨਾ ਮੈਂ ਤੁਹਾਡੇ ਵਾਸਤੇ ਬਹੁਤ ਵਧੀਆ ਵੀਡੀਓ ਲੈ ਕੇ ਆਇਆ ਵਾਂ ਤੇ ਤੁਹਾਨੂੰ ਮੈਂ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਦਿਖਾਊਂਗਾ ਕਿ ਕਿਸ ਤਰ੍ਹਾਂ ਹਨਾ ਪਹਿਲਾਂ ਕਿਹੜੇ ਟੀਵੀ ਚੱਲਦੇ ਹੁੰਦੇ ਸੀ, ਰੇਡੀਓ, ਪੁਰਾਣੇ ਬਰਤਨ, ਜਿੰਨਾ ਵੀ ਪੁਰਾਣਾ ਆਪਣਾ ਸੱਭਿਆਚਾਰ ਸੀਗਾ ਉਹ ਸਾਰਾ ਤੁਹਾਨੂੰ ਦਿਖਾਊਂਗਾ ਤੇ ਤੁਹਾਨੂੰ ਦੱਸੂੰਗਾ ਵੀ ਉਹ ਕਿਹੜੀ ਜਗ੍ਹਾ ਦੇ ਵਿੱਚ ਆ, ਕਿੱਥੇ ਆ, ਪ੍ਰੋਪਰ ਤੁਹਾਨੂੰ ਐਡਰੈਸ ਵੀ ਦੱਸੂੰਗਾ। ਤੁਸੀਂ ਆਪਣੇ ਬੱਚਿਆਂ ਨੂੰ ਇੱਦਾਂ ਦੀਆਂ ਚੀਜ਼ਾਂ ਜ਼ਰੂਰ ਦਿਖਾਇਆ ਕਰੋ ਤਾਂ ਜੋ ਬੱਚਿਆਂ ਨੂੰ ਪਤਾ ਲੱਗੇ ਕਿ ਅੱਜ ਤੋਂ ਕਈ ਸਾਲ ਪਹਿਲਾਂ ਕਿੱਦਾਂ ਟੀਵੀ ਚੱਲਦੇ ਹੁੰਦੇ ਸੀਗੇ ਤੇ ਆਪਣੀਆਂ ਜਿਹੜੀਆਂ ਲਾਈਟਾਂ ਵਾਲੀਆਂ ਸੁੱਚਾਂ ਹੁੰਦੀਆਂ ਨੇ ਕਿੱਦਾਂ ਦੀਆਂ ਹੁੰਦੀਆਂ ਸੀਗੀਆਂ, ਸਾਰਾ ਤੁਹਾਨੂੰ ਦਿਖਾਊਂਗਾ। ਚਲੋ ਆਪਾਂ ਕਰਦੇ ਹਾਂ ਵੀਡੀਓ ਨੂੰ ਸ਼ੁਰੂ ਤੇ ਤੁਹਾਨੂੰ ਲੈ ਕੇ ਚੱਲਦਾ ਮੈਂ, ਜਗ੍ਹਾ ਵੀ ਦੱਸ ਦਿੰਦਾ ਵਾਂ ਕਿ ਕਿਹੜੀ ਹਵੇਲੀ 'ਚ ਲੈ ਕੇ ਜਾਊਂਗਾ। ਚਲੋ ਚੱਲਦੇ ਹਾਂ, ਵੀਡੀਓ ਸਟਾਰਟ ਕਰਦੇ ਹਾਂ, ਲੈਟਸ ਗੋ।
ਗੋ।
ਸਹਿਜ, ਤੂੰ ਤਾਂ ਕਦੇ ਦੇਖਿਆ ਨਹੀਂ ਹੁੰਦਾ, ਅੱਗੇ ਉਸ ਤਰ੍ਹਾਂ ਦੇ ਟੀਵੀ ਹੁੰਦੇ ਸੀਗੇ।
ਰੇਡੀਓ। ਆ ਕੀ ਆ?
ਅੱਗੇ ਉਸ ਤਰ੍ਹਾਂ ਦੇ ਟੀਵੀ ਹੁੰਦੇ ਸੀ, ਟਾਈਪਰਾਈਟਰ ਆ, ਜਿਸ ਤਰ੍ਹਾਂ ਅੱਜ ਕੱਲ੍ਹ ਕੰਪਿਊਟਰ ਚੱਲ ਗਏ, ਇਹਦੇ ਨਾਲ ਕਰਦੇ ਹੁੰਦੇ ਸੀਗੇ।
ਮਤਲਬ ਹਾਂ ਦੇਖਦੇ ਨਾ।
ਆਹ ਚਰਖਾ ਹੋ ਗਿਆ, ਆਹ ਚਰਖਾ ਹੋ ਗਿਆ। ਆਹ ਫੈਨ, ਇਹ ਫੈਨ ਪਤਾ ਕਿਸ ਤਰ੍ਹਾਂ ਚੱਲਦਾ? ਥੱਲੇ ਦੀਵਾ ਮੋਮਬੱਤੀ ਰੱਖ ਕੇ ਤਾਂ ਚੱਲ ਜਾਂਦਾ, ਆਟੋਮੈਟਿਕ ਚੱਲਦਾ ਰਹਿੰਦਾ।
ਬਾਤ
ਹਾਂ, ਬਸ ਮੋਮਬੱਤੀ ਲਗਾ ਦਿਓ ਨੀਚੇ। ਤੇ ਉਹ ਹੋ ਗਿਆ ਆਪਣਾ ਮਿਊਜ਼ਿਕ ਪਲੇਅਰ। ਆਹ ਵੀ ਦੇਖ ਲਓ, ਆਹ ਬਹੁਤ ਪੁਰਾਣਾ ਵਾ। ਉਹਦੇ ਨਾਲ ਹੈਗਾ ਰੇਡੀਓ।
ਉਹ ਕੀ ਆ?
ਕਿਹੜਾ ਉਹ? ਉਹ ਜਿੱਦਾਂ ਕੀ ਸਮਝਾਵਾਂ ਤੈਨੂੰ, ਇਹਨੂੰ ਕਹਿ ਤਾਂ ਇੱਕ ਡਿੱਕ, ਉਹ ਕੈਸਟ ਪਈ ਹੋਈ ਆ ਵਿੱਚ।
ਉਹ ਕੀ?
ਕੈਸਟ, ਇਹਦੇ ਵਿੱਚ ਗਾਣੇ ਚੱਲਦੇ ਹੁੰਦੇ ਆ। ਇੱਕ ਆ ਵੀ ਕੈਸਟ ਆ, ਇਹਨਾਂ ਨੇ ਬਹੁਤ ਮਿਹਨਤ ਨਾਲ ਸਮਾਨ ਇਕੱਠਾ ਕੀਤਾ ਹੋਇਆ।
ਅੱਛਾ, ਆ ਰੇਡੀਓ।
ਉਹ ਟੀਵੀ ਦੇਖ, ਆਪਣੇ ਕੋਲੇ ਇਸ ਤਰ੍ਹਾਂ ਦਾ ਹੀ ਕਲਰ ਟੀਵੀ ਹੁੰਦਾ ਸੀਗਾ, ਉੱਥੋਂ ਚੈਨਲ ਚੇਂਜ ਹੁੰਦੇ ਹੁੰਦੇ ਸੀਗੇ।
ਆ
ਸਿਰਫ ਬਾਰਾਂ ਚੈਨਲ ਹੁੰਦੇ ਸੀਗੇ, ਲੇਕਿਨ ਚੱਲਦੇ ਤਿੰਨ ਜਾਂ ਚਾਰ ਹੀ ਹੁੰਦੇ ਸੀ। ਡੀ ਡੀ ਵਨ ਹੁੰਦਾ ਸੀ, ਡੀ ਡੀ ਟੂ ਹੁੰਦਾ ਸੀਗਾ ਸੀਗੇ ਜਲੰਧਰ ਦੂਰਦਰਸ਼ਨ ਚੱਲ ਜਾਣਾ ਸੀਗਾ। ਆਹ ਦੇਖ, ਆਹ ਸੁੱਚਾਂ ਹੁੰਦੀਆਂ ਸੀ ਸਹਿਜ, ਆਹ ਦੇਖ, ਇਹ ਸੁੱਚਾਂ ਨੇ, ਅੱਗੇ ਇਦਾਂ ਦੀਆਂ ਸੁੱਚਾਂ ਹੁੰਦੀਆਂ ਸੀ ਗੋਲ ਗੋਲ। ਆਹ ਹੋ ਗਏ ਭਾਂਡੇ। ਆਹ ਦੇਖ, ਅੱਗੇ ਇਦਾਂ ਦੇ ਭੰ- ਬਰਤਨ ਹੁੰਦੇ ਸੀਗੇ ਸਾਰੇ। ਆਹ ਦੇਖ, ਗਲਾਸੀ ਦੇਖ ਕਿੰਨੀ ਸੋਹਣੀ ਆ, ਗਲਾਸੀ ਹੋ ਗਈ। ਆਹ ਸੇਮੀਆਂ ਕੱਢਣ ਵਾਲਾ ਹੋ ਗਿਆ।
ਕਿਹੜਾ?
ਆਹ ਜਿਹੜਾ ਅ, ਗੜਬੀ ਦੇ ਆਹ ਤਾਂ ਆਪਣੇ ਘਰੇ ਵੀ ਹੈਗੀ ਆ ਨਾ, ਸੇਮ ਟੂ ਸੇਮ।
ਹੈਗੀ ਆ।
ਹਾਂ।
ਉਹ ਦੇਖੋ।
ਉਹ ਵਾਲਾ ਵੀ ਆਪਣੇ ਹੈਗਾ ਵਾ। ਹੂੰ ਠੀਕ ਆ। ਜੇਲਮ, ਚਨਾਬ, ਰਾਵੀ, ਬਿਆਸ, ਸਤਲੁਜ। ਠੀਕ ਆ, ਇਹਨੂੰ ਕਹਿੰਦੇ ਹੁੰਦੇ ਆ ਕੰਗਣੀ ਵਾਲੇ ਗਲਾਸ। ਇੱਧਰ ਆ ਗਿਆ, ਆਹ ਗਲਾਸੀ ਹੋ ਗਈ। ਠੀਕ ਆ, ਆਹ ਸੇਮੀਆਂ ਕੱਢਣ ਵਾਲਾ ਹੋ ਗਿਆ।
ਆਹੋ।
ਉਹ ਟੁੱਟੇ ਹੋਏ ਚ- ਗੱਪ- ਜਿਹੜੇ ਕੱਪ ਹੁੰਦੇ ਆ, ਉਹਨਾਂ ਦੀਆਂ ਚੀਜ਼ਾਂ ਬਣਾਈਆਂ ਹੋਈਆਂ ਨੇ। ਆਹ ਟੀਵੀ ਹੁੰਦਾ ਸੀਗਾ ਅੱਗੇ। ਆਹ ਦੇਖ ਸਹਿਜ, ਆ ਪਤਾ ਕਿਹੜੀ ਆ? ਇਹ ਹੈਗੀ ਆ ਫਸਟ ਕਲਾਸ, ਜਿਹਨੂੰ ਜਮਾਤ ਪਹਿਲੀ। ਆ ਤੈਨੂੰ ਚੀਜ਼ ਦਿਖਾਵਾਂ ਅੰਦਰ। ਆਹ ਦੇਖ, ਇਹ ਟੀਚਰ, ਇਹਨਾਂ ਨੂੰ ਕਹਿ ਦਿੰਦੇ ਹੁੰਦੇ ਆ ਮਾਸਟਰ ਜੀ। ਆਹ ਦੇਖ, ਬੱਚੇ ਲਿਖਦੇ ਆ ਨਾ ਊੜਾ ਆੜਾ, ਇਹ ਸਾਰਿਆਂ ਨੇ ਨਾ ਆਪਣੇ ਅੱਗੇ ਸਲੇਟ ਰੱਖੀ ਹੋਈ ਆ, ਸਲੇਟ ਦੇ ਉੱਪਰ ਅੱਗੇ ਲਿਖਦੇ ਹੁੰਦੇ ਸੀ। ਇਹ ਪਤਾ ਕੀ ਆ? ਨਹੀਂ, ਇਹ ਹੈਗੇ ਮੁਰਗਾ ਬਣੇ ਹੋਏ। ਅੱਗੇ ਜਿਹੜੇ ਬੱਚੇ ਨਹੀਂ ਪੜ੍ਹਦੇ ਹੁੰਦੇ ਸੀਗੇ ਨਾ, ਉਹਨਾਂ ਨੂੰ ਟੀਚਰ ਮੁਰਗਾ ਬਣਾ ਦਿੰਦੇ ਸੀਗੇ। ਫਰੈਂਡਸ, ਨਾ ਪਿੱਛੇ ਗਾਣੇ ਚ ਲੱਗੇ ਹੋਏ ਸੀਗੇ ਤਾਂ ਥੋੜੀ ਆਵਾਜ਼ ਇਦਾਂ ਆਉਂਦੀ ਆ। ਤੇ ਆਹ ਦੇਖੋ ਨਾ, ਮੁਰਗਾ ਬਣਾ ਕੇ ਫਿਰ ਬੱਚਿਆਂ ਨੂੰ ਘੂਰਦੇ, ਡੰਡੇ ਨਾਲ ਕੁੱਟਦੇ ਵੀ ਹੁੰਦੇ ਸੀਗੇ। ਅੱਜ ਕੱਲ ਦੇ ਟੀਚਰ ਕੁੱਟਦੇ ਨਹੀਂ ਨਾ ਹੈਗੇ ਤੁਹਾਨੂੰ, ਅੱਗੇ ਕੁੱਟਦੇ ਵੀ ਹੁੰਦੇ ਸੀਗੇ। ਆਹ ਦੇਖੋ, ਇੱਧਰ ਸੈਕਿੰਡ ਕਲਾਸ ਆ ਗਈ। ਆਹ ਦੇਖ ਲੈ ਮੈਡਮ, ਇੱਧਰ ਮਾਸਟਰ, ਇੱਧਰ ਮੈਡਮ। ਇਹਨਾਂ ਨੂੰ ਅੱਗੇ ਕਹਿੰਦੇ ਹੁੰਦੇ ਸੀਗੇ ਭੈਣ ਜੀ। ਉਧਰ ਮੁੰਡਿਆਂ ਦੀ ਕਲਾਸ ਸੀ, ਇੱਧਰ ਕੁੜੀਆਂ ਦੀ ਕਲਾਸ ਸੀ। ਹਾਂ ਹਾਂ ਇੱਧਰ ਲਿਖਿਆ ਹੋਇਆ ਮੈਥ ਦੀ ਕਲਾਸ ਲੱਗੀ ਹੋਈ ਆ, ਵਨ ਟੂ ਵਗੈਰਾ ਲਿਖਾਉਂਦੇ ਪਏ ਆ ਬੱਚਿਆਂ ਨੂੰ। ਤੇ ਇੱਧਰ ਆ ਗਿਆ ਬਲੈਤੀਏ ਸੱਜਣ ਸਿੰਘ ਅਤੇ ਗੱਜਣ ਸਿੰਘ ਦਾ ਘਰ ਆ ਗਿਆ। ਆਹ ਦੇਖੋ ਸਹਿਜ, ਇਹ ਪਤਾ ਕੀ ਚੀਜ਼ ਆ?
ਕੀ ਆ?
ਇਹ ਜਾਣੀ ਕਿ ਪਿੰਡ ਦੇ ਵਿੱਚ ਜਿਹਦਾ ਸਭ ਤੋਂ ਅਮੀਰ ਬੰਦੇ ਹੁੰਦੇ ਸੀਗੇ ਨਾ, ਇਹ ਉਹਨਾਂ ਦਾ ਘਰ ਆ। ਮਤਲਬ ਜ- ਅਮਰੀਕਾ, ਆਸਟ੍ਰੇਲੀਆ, ਜਿਨ੍ਹਾਂ ਦੀ ਕੋਈ ਫੈਮਿਲੀ ਮੈਂਬਰ ਗਿਆ ਹੁੰਦਾ ਸੀਗਾ ਨਾ, ਉਹਨਾਂ ਦਾ ਘਰ। ਇਦਾਂ ਦੇ ਕੱਪ ਕੁੱਪ ਹੁੰਦੇ ਸੀਗੇ ਅੱਗੇ, ਇਹ ਉਹਨਾਂ ਦੇ ਹੀ ਹੁੰਦੇ ਸੀਗੇ ਜਿਹੜੇ ਜਿਹਨੇ ਬਾਹਰ ਗਿਆ ਹੁੰਦਾ ਸੀਗਾ ਕੋਈ ਨਾ ਕੋਈ। ਇਦਾਂ ਦੀਆਂ ਚੇਅਰਾਂ ਹੁੰਦੀਆਂ ਸੀਗੀਆਂ। ਆਹ ਸੁੱਚਾਂ ਦੇਖ, ਆਹ ਸੁੱਚਾਂ ਲੱਗੀਆਂ ਹੁੰਦੀਆਂ ਸੀਗੀਆਂ। ਇਹ ਪੁਰਾਣੀਆਂ ਸੁੱਚਾਂ ਨੇ, ਮੈਂ ਵੀ ਇਹ ਸੁੱਚਾਂ ਯੂਜ਼ ਕੀਤੀਆਂ ਨੇ। ਆਹ ਦੇਖ ਗੇਟ ਕਿੱਦਾਂ ਦਾ।
ਦੇਖਿਆ ਕਦੇ ਇਦਾਂ ਦਾ ਗੇਟ?
ਨਹੀਂ।
ਇਹ ਹਨਾ, ਆਹ ਦੇਖ, ਵਲੈਤੀਏ ਦਾ ਘਰ ਇੱਧਰ ਹੈ।
ਬਲੈਕ ਹੀ ਵਾਲਾ ਘਰ ਮਤਲਬ?
ਵਲੈਤੀਏ ਮੀਨਸ ਜਿਹੜੇ ਐਨ ਆਰ ਆਈ ਹੁੰਦੇ ਆ।
ਆ ਸੋਨੇ ਬਣਾਉਣਾ ਵਾਲਾ ਨਾ।
ਸੋਨੇ ਦੀ ਦੁਕਾਨ, ਗੋਲਡ ਦੀ, ਜਿਹਨੂੰ ਸੁਨਿਆਰਾ ਵੀ ਕਹਿ ਦਿੰਦੇ ਆ। ਆਹ ਦੇਖ, ਉੱਪਰ ਛੱਤ ਦੇ ਕਿੰਨੀ ਉੱਚੀ ਆ, ਦੇਖਿਆ?
ਹਮ।
ਆਹ ਸੰਦੂਕ ਪੁਰਾਣਾ ਰੱਖਿਆ ਹੋਇਆ।
ਦਰਵਾਜ਼ਾ।
ਹਾਂ ਹਾਂ, ਦੇਖਿਆ? ਉਹ ਦੇਖ ਬਣਾਉਂਦੇ ਪਏ ਕਾਰੀਗਰ ਆ, ਉਹ ਕੋਲੇ ਟੈਲੀਫੋਨ ਵੀ ਰੱਖਿਆ ਹੋਇਆ। ਇਹ ਸੋਨੇ ਦੇ ਗਹਿਣੇ ਬਣਾਉਂਦੇ ਨੇ। ਆਹ ਦੇਖ ਟ੍ਰੇਨ, ਟ੍ਰੇਨ ਦੇਖ, ਵਾਓ। ਆਹ ਟੇਲਰ ਦੀ ਦੁਕਾਨ ਆ ਗਈ। ਇਹ ਹੈਗੀ ਆ ਟੇਲਰ ਮਾਸਟਰ ਮਾਲਕ ਸਰਦੂਲ। ਆਹ ਦੇਖ ਟੇਲਰ, ਜਿਹਨੂੰ ਸੂਟ ਵਗੈਰਾ ਸੀਂਦੇ ਹੁੰਦੇ ਆ।
ਅੱਛਾ।
ਚੰਨਨ ਸਿੰਘ ਰਾਮਗੜੀਆ, ਜਿਹਨੂੰ ਤਰਖਾਨ ਆ ਗਏ। ਆਹ ਦੇਖ, ਬੈੱਡ ਬਣਾਉਂਦੇ ਨੇ ਇਹ, ਜਿਹਨੂੰ ਤਰਖਾਨ ਕਹਿ ਦਿੰਦੇ ਹੁੰਦੇ ਆ। ਦੇਖਿਆ?
ਪਾਪਾ।
ਹੂੰ ਹਕੀਮ, ਦੇਖਣ ਵਾਲੀਆਂ ਚੀਜ਼ਾਂ ਹਨ, ਛੇੜਨ ਵਾਲੀਆਂ ਨਹੀਂ। ਠੀਕ ਆ। ਇਹ ਹਕੀਮ, ਹਕੀਮ ਪਤਾ ਕਿਹਨੂੰ ਕਹਿੰਦੇ ਹੁੰਦੇ ਆ? ਡਾਕਟਰ ਦੀ ਦੁਕਾਨ ਆ ਇਹ। ਉਹ ਡਾਕਟਰ ਨੇ ਬਾਂਹ ਚੈੱਕ ਕਰਦੇ ਨੇ। ਠੀਕ ਆ। ਹਕੀਮ ਤਾਰਾ ਚੰਦ। ਹਾਂ, ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਜੰਡਿਆਲਾ ਗੁਰੂ, ਜਮਾਤ ਸੈਕਿੰਡ। ਤੇ ਆਹ ਟੀਚਰਾਂ ਦਾ ਅਟੈਂਡੈਂਸ ਰਜਿਸਟਰ ਹੋ ਗਿਆ। ਹੂੰ ਆਹ ਗੱਡੀ ਹੋ ਗਈ। ਉਹ ਦੇਖਿਆ ਪ੍ਰਿੰਸ, ਜਿਹਦੀ ਫਿਲਮ ਆਈ ਸੀ, ਉਹਨਾਂ ਨੇ ਇੱਥੇ ਸ਼ੂਟਿੰਗ ਕੀਤੀ ਸੀ ਇਹਦੇ ਦੇ ਵਿੱਚ ਹੀ ਗਾਣੇ ਦੀ। ਬੈਠ ਜਾ। ਗਰਮ ਤਾਂ ਨਹੀਂ? ਗਰਮ ਆ? ਏਸੀ ਚਲਾ ਲਾ ਫਿਰ। ਚਲੋ ਆਜੋ ਫਰੈਂਡਸ, ਤੁਹਾਨੂੰ ਨਾ ਅੱਗੇ ਲੈ ਕੇ ਚੱਲਦਾ। ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਆ ਟਰੈਕਟਰ ਆ ਗਿਆ। ਸਹਿਜ ਕਹਿੰਦੀ ਮੈਂ ਟਰੈਕਟਰ ਤੇ ਚੜਨਾ ਵਾ। ਚੜ੍ਹ ਜਾ। ਫਰੈਂਡਸ ਨਾ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਆ ਉੱਪਰ ਵੀਡੀਓ ਦਾ ਲਿੰਕ ਆਉਂਦਾ ਵਾ। ਜੇਕਰ ਤੁਸੀਂ ਇਦਾਂ ਦੀਆਂ ਹੋਰ ਵੀਡੀਓ ਦੇਖਣੀਆਂ ਨੇ ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ Thank you.
Thank you. Bye.